ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਰਬਜੋਤ ਸਿੰਘ ਧੰਜਲ ਨੂੰ ਪਾਰਟੀ ਹਾਈਕਮਾਨ ਵੱਲੋਂ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦਾ ਡਾਇਰੈਕਟਰ ਦਾ ਅਹੁਦਾ ਦਿੱਤੇ ਜਾਣ ਤੇ ਚੇਅਰਮੈਨ ਜਸਪ੍ਰੀਤ ਸਿੰਘ ਅਤੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਸਰਬਜੋਤ ਸਿੰਘ ਧੰਜਲ ਨੂੰ ਸਨਮਾਨਿਤ ਕੀਤਾ ਅਤੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਇਸ ਮੌਕੇ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੱਤੀ ਗਈ।
ਕੀ ਕਹਿਣਾ ਚਾਹੁੰਦੇ ਸਰ ਜੀ?
ਮੈਂ ਸਰਬਜੋਤ ਸਿੰਘ, ਵਲੰਟੀਅਰ, ਆਮ ਆਦਮੀ ਪਾਰਟੀ। ਅੱਜ ਮੈਨੂੰ ਪੰਜਾਬ ਸਰਕਾਰ ਵੱਲੋਂ ਜੋ Director Sewerage Board and Water Supply ਦਾ ਲਗਾਇਆ ਗਿਆ, ਮੈਂ ਇਸ ਲਈ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ National Organisation General Secretary Doctor Sandeep Pathak ਜੀ, ਸਾਡੇ ਸਤਿਕਾਰਯੋਗ ਮੈਂਬਰ ਰਾਜ ਸਭਾ ਆਪਣਾ ਰਾਘਵ ਚੱਢਾ ਜੀ ਤੇ ਸਾਡੇ ਹੋਰ ਟੀਮ ਦਾ, ਮੈਂ ਸਮੁੱਚੀ ਹਾਈ ਕਮਾਂਡ ਦਾ, ਸਾਡੇ ਮੰਤਰੀ ਸਾਹਿਬਾਨਾਂ ਦਾ, ਖਾਸ ਤੌਰ ਤੇ ਸਰਦਾਰ ਜਰਨੈਲ ਸਿੰਘ ਜੋ ਸਾਡੇ ਪੰਜਾਬ ਦੇ ਪ੍ਰਭਾਰੀ ਵੀ ਨੇ, ਉਹਨਾਂ ਦਾ, ਸਾਡੇ ਐਮਐਲਏ ਸਾਹਿਬਾਨਾਂ ਦਾ, ਸਾਡੇ ਚੇਅਰਮੈਨ ਸਾਹਿਬਾਨ ਜਿੰਨੇ ਤੇ ਦਰਜਾ ਬਦਰਜਾ ਪਾਰਟੀ ਦੇ ਸੀਨੀਅਰ ਲੀਡਰ, ਵੋਲੰਟੀਅਰਸ, ਵਰਕਰਸ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਡੀ ਸਾਰਿਆਂ ਦੀ ਮਿਹਨਤ ਸਦਕਾ, ਇਹਨਾਂ ਦੀ ਸਾਰਿਆਂ ਦੀਆਂ ਦੁਆਵਾਂ ਸਦਕਾ ਅੱਜ ਮੈਨੂੰ ਪਾਰਟੀ ਨੇ ਡਾਇਰੈਕਟਰ ਪੰਜਾਬ ਦੇ ਔਰ ਇਸ ਜਗ੍ਹਾ ਤੇ ਮੈਨੂੰ ਨਿਵਾਜਿਆ। ਸੋ ਮੈਂ ਇੱਕ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜੋ ਵੀ ਮੈਨੂੰ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ, ਜੋ ਵੀ ਮਾਨ ਸਾਹਿਬ ਦਾ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਆ, ਉਸ ਸੁਪਨੇ ਦੇ ਤਹਿਤ ਆਪਣੀ ਜ਼ਿੰਮੇਵਾਰੀ ਮੈਂ ਬੜੀ ਤਨਦੇਹੀ ਤੇ ਇਮਾਨਦਾਰੀ ਦੇ ਨਾਲ ਨਿਭਾਊਂਗਾ। ਤੇ ਜਿੱਥੇ ਜਿੱਥੇ ਮੈਨੂੰ ਸੀਵਰੇਜ ਵਾਟਰ ਬੋਰਡ ਦਾ ਜਿਹੜਾ ਡਾਇਰੈਕਟਰ ਲਾਇਆ, ਸਾਡੇ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਜਿੱਥੇ ਵੀ ਲੋਕਾਂ ਨੂੰ ਪ੍ਰੋਬਲਮ ਆਊਗੀ, ਆਪ ਨਾਲ ਜਾ ਕੇ, ਨਾਲ ਖੜ੍ਹ ਕੇ ਉਹਨਾਂ ਦੀਆਂ ਮੁਸ਼ਕਲਾਤਾਂ, ਚਾਹੇ ਉਹ ਕਿਸੇ ਲੈਵਲ ਦੀਆਂ ਵੀ ਹੋਣ, ਪਹਿਲ ਦੇ ਆਧਾਰ ਤੇ ਸਰਕਾਰ ਨਾਲ ਗੱਲ ਕਰਕੇ ਉਹਨਾਂ ਨੂੰ ਹੱਲ ਕਰਾਊਂਗਾ। ਸੋ ਇਹ ਜੋ ਮੇਰਾ ਜਿੰਨਾ ਵਾਹ ਹੋ ਸਕੀ ਮੈਂ ਕਰੂੰਗਾ। ਪਿਛਲਾ ਲੰਬਾ ਸਮਾਂ 10 ਸਾਲ ਤੋਂ, 11 ਸਾਲ ਤੋਂ ਮੈਂ ਪਾਰਟੀ ਦੀ ਸੇਵਾ ਕਰਦਾ ਆਇਆ। ਅੱਜ ਮੈਨੂੰ ਮੇਰੀਆਂ ਸੇਵਾਵਾਂ ਦੇਖ ਕੇ ਪਾਰਟੀ ਨੇ ਸਰਕਾਰ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਂ ਤਹਿ ਦਿਲੋਂ ਪਾਰਟੀ ਦਾ ਧੰਨਵਾਦ ਕਰਦਾ ਤੇ ਇਮਾਨਦਾਰੀ ਦੇ ਨਾਲ ਇਸ ਜਗ੍ਹਾ ਤੇ ਬੈਠ ਕੇ ਆਪਣਾ ਕੰਮ ਕਰੂੰਗਾ।
ਓਕੇ ਜੀ ਸਰ।
ਉੱਥੇ ਜਤਿੰਦਰ ਜੀ ਗਏ, ਜਤਿੰਦਰ ਜੀ।
ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਭਰਾ ਸਰਬਜੋਤ ਧੰਜਲ ਨੂੰ ਜਿਹੜੀ ਪੰਜਾਬ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਜ਼ਿੰਮੇਵਾਰੀ ਮਿਲੀ ਹੈ, ਸੋ ਸਾਰੇ ਵਲੰਟੀਅਰਸ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਕਿ ਇੱਕ ਇੱਕ ਵਲੰਟੀਅਰਸ ਨੂੰ ਬਹੁਤ ਵੱਡਾ ਮਾਨ ਸਤਿਕਾਰ ਮਿਲਿਆ ਹੈ। ਪੰਜਾਬ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦਾ ਡਾਇਰੈਕਟਰ ਲੱਗਣ ਤੇ ਮੈਂ ਆਪਣੀ ਸਮੁੱਚੀ ਟੀਮ ਵੱਲੋਂ ਧੰਜਲ ਸਾਹਿਬ ਦਾ ਧੰਨਵਾਦ ਵੀ ਕਰਦਾ ਤੇ ਵਧਾਈ ਵੀ ਦੇਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਹੈ, ਜਿਹੜੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੈ, ਤਨਦੇਹੀ ਦੇ ਨਾਲ ਨਿਭਾਉਣ ਤੇ ਅੱਗੇ ਵੀ ਬੜੀ ਮਿਹਨਤ ਨਾਲ ਇਹਨਾਂ ਨੇ ਸੇਵਾ ਕੀਤੀ ਹੈ। ਸੋ ਇੱਕ ਵਾਰੀ ਫੇਰ ਇਹਨਾਂ ਨੂੰ ਬਹੁਤ ਬਹੁਤ ਵਧਾਈ, ਸਮੁੱਚੇ ਪਰਿਵਾਰ ਨੂੰ ਵਧਾਈ ਜੀ।
ਜਸਪ੍ਰੀਤ ਜੀ, ਲੋਕ ਸਭਾ ਦੀਆਂ ਚੋਣਾਂ ਬਹੁਤ ਨਜ਼ਦੀਕ ਆ ਚੁੱਕੀਆਂ ਨੇ ਤੇ ਕੀ ਦੇਖਦੇ ਹੋ, ਆਮ ਆਦਮੀ ਪਾਰਟੀ ਜਿਹੜੀ ਹੈ 13-0 ਦਾ ਅੰਕੜਾ ਜਿਹੜਾ ਉਹ ਪ੍ਰੋਪਰ ਪਾਰ ਕਰੇਗੀ?
ਬਿਲਕੁਲ, ਸਮੁੱਚਾ ਪਰਿਵਾਰ ਜਿਹੜਾ ਇਕਜੁੱਟ ਹੋ ਕੇ ਸਾਰੇ ਵਰਕਰ ਸਾਹਿਬਾਨ, ਸਾਰੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਰਲ ਕੇ ਮਿਹਨਤ ਕਰ ਰਹੇ ਆ। ਸੋ ਜਿਸ ਤਰ੍ਹਾਂ ਮਾਨ ਸਾਹਿਬ ਮਿਹਨਤ ਕਰ ਰਹੇ ਆ, ਉਸ ਦੇ ਅਕੋਰਡਿੰਗ ਹੀ ਸਾਰੀ ਟੀਮ ਇਕਜੁੱਟ, ਇੱਕ ਪਰਿਵਾਰ ਹੋ ਕੇ ਸਾਰਾ ਕੰਮ ਕਰ ਰਹੀ ਹੈ ਤੇ ਆਪਾਂ ਇਹ ਜਿਹੜੀਆਂ 13-0 ਦੀ ਪੂਰੀ ਦੀ ਪੂਰੀ ਜਿਹੜੀ ਹੈ ਸਾਰੀ ਸਮੁੱਚੀ ਜਿਹੜੀ ਇਹ ਆਪਾਂ ਫਿਨਿਸ਼ ਕਰਾਂਗੇ। ਸੋ ਲੋਕਾਂ ਵੱਲੋਂ ਬਹੁਤ ਪਿਆਰ ਮਿਲ ਰਿਹਾ ਜੀ, ਇਹ ਅਤਕਥਨੀ ਨਹੀਂ ਹੈ। ਸੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਜਿਹੜਾ ਸੁਪਨਾ ਦਿਖਾਇਆ ਸਾਨੂੰ ਰੰਗਲੇ ਪੰਜਾਬ ਦਾ, ਰੰਗਲੇ ਪੰਜਾਬ ਦਾ ਇਹ ਨਹੀਂ ਮਤਲਬ ਕਿ ਸਿਰਫ ਗਿੱਧੇ ਭੰਗੜੇ ਪਾਏ ਜਾਣੇ। ਰੰਗਲਾ ਪੰਜਾਬ ਦਾ ਮਤਲਬ ਇਹ ਹੈ ਕਿ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ, ਲੋਕਾਂ ਦਾ ਜੀਵਨ, ਉਹਨੂੰ ਸੌਖਿਆਂ ਕਰਨਾ। ਬੜੀਆਂ ਨਵੀਆਂ ਨਵੀਆਂ ਸਕੀਮਾਂ ਭਗਵੰਤ ਮਾਨ ਜੀ ਕੱਢ ਰਹੇ, ਜਿਹਦੇ ਨਾਲ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਦੂਰ ਹੋ ਰਹੀਆਂ। ਤੇ Punjab Water Supply and Sewerage Board, ਇਹਦਾ ਜਿਹੜਾ ਸਭ ਤੋਂ ਵੱਡਾ ਕੰਮ ਹੈ, ਉਹ ਸ਼ਹਿਰਾਂ 'ਚ ਪਾਣੀ ਦੀ ਸਪਲਾਈ ਤੇ ਸੀਵਰੇਜ ਦੇ ਚੱਲਣ ਤੋਂ ਹੈ। ਪੰਜਾਬ ਦੇ ਸਾਰੇ ਸ਼ਹਿਰਾਂ ਦੇ ਸੀਵਰੇਜ ਇਸ ਵੇਲੇ ਠੱਪ ਹੋ ਕੇ ਰਹਿ ਚੁੱਕੇ ਹੈ ਤੇ ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਦੀ ਨਲਾਇਕੀ ਹੈ, ਉਹਨੂੰ ਦੂਰ ਕਰਨ ਲਈ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਦੀ ਸਰਕਾਰ ਨੇ ਸਰਬਜੋਤ ਸਿੰਘ ਧੰਜਲ, ਇਹ ਸਾਡੇ ਅੰਮ੍ਰਿਤਸਰ ਦੇ ਬਹੁਤ ਵੱਡੇ ਸੀਨੀਅਰ ਆਗੂ ਨੇ, ਇਹਨਾਂ ਨੂੰ ਡਾਇਰੈਕਟਰ ਲਗਾਇਆ। ਸੋ ਮੈਂ ਇਹ ਸਮਝਦਾ ਕਿ ਧੰਜਲ ਸਾਹਿਬ ਨੂੰ ਜਿੱਥੇ ਇਸ ਗੱਲ ਦੀ ਵਧਾਈ ਦਿੰਦੇ ਹਾਂ, ਉੱਥੇ ਇਹਨਾਂ ਨੂੰ ਇਹ ਵੀ ਅਪੀਲ ਕਰਾਂਗੇ ਕਿ ਜਿਹੜੇ ਸ਼ਹਿਰਾਂ ਦੀ ਜਿਹੜੀ ਵਾਟਰ ਸਪਲਾਈ ਹੈ, ਉਹਨੂੰ ਪਹਿਲ ਦੇ ਆਧਾਰ ਤੇ, ਤੇ ਜਿਹੜੇ ਖਰਾਬ ਪਏ ਸੀਵਰ ਨੇ, ਛੋਟੇ ਛੋਟੇ ਸੀਵਰ ਨੇ, ਸੀਵਰ ਚੌੜੇ ਕਰਨ ਵਾਲੇ ਨੇ, ਕਿਉਂਕਿ ਹਰ ਇਲਾਕੇ 'ਚ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ, ਉਹਨੂੰ ਅਸੀਂ ਸਾਰੇ ਰਲ ਮਿਲ ਕੇ ਦੂਰ ਕਰਾਂਗੇ। ਤੇ ਸਰਬਜੋਤ ਸਿੰਘ ਹੋਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਮੈਂ ਤੇ ਪਹਿਲੇ ਆਪਣੇ ਭਰਾ ਸਰਬਜੋਤ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਜਿਨ੍ਹਾਂ ਨੂੰ ਪਾਰਟੀ ਨੇ ਮਾਣ ਬਖਸ਼ਿਆ। ਤੇ ਉਸ ਤੋਂ ਬਾਅਦ ਇਹ ਇੱਕ ਮੈਸੇਜ ਹੈ ਸਾਡੇ ਸਾਰੇ ਲੀਡਰਸ਼ਿਪ ਲਈ ਤੇ ਇੱਕ ਸਾਰੇ ਵਰਕਰਾਂ ਲਈ ਕਿ ਤੁਸੀਂ ਦੇਖੋ, ਆਪਣੀ ਤਨੋਂ ਇਮਾਨਦਾਰੀ ਦੇ ਨਾਲ ਪਾਰਟੀ ਦੀ ਸੇਵਾ ਕਰੋ, ਪਾਰਟੀ ਤੁਹਾਨੂੰ ਘਰ ਬੈਠੇ ਨਵਾਜੇਗੀ। ਅੱਜ ਇਸ ਚੀਜ਼ ਦੀ ਮਿਸਾਲ ਹੈ ਮੇਰਾ ਵੀਰ ਸਰਬਜੋਤ। ਇਹਨੇ ਆਪਣੇ ਕਦੀ ਅੱਗੇ ਪਿੱਛੇ ਕਿਧਰੇ ਨਹੀਂ ਦੇਖਿਆ, ਸਿਰਫ ਆਪਣੀ ਇਮਾਨਦਾਰੀ ਨਾਲ ਪਾਰਟੀ ਦੀ ਸੇਵਾ ਕਰਦੇ ਰਹੇ, ਬੜੇ ਤਨੋਂ ਮਨੋਂ ਸੇਵਾ ਨਿਭਾਈ ਤੇ ਪਾਰਟੀ ਨੇ ਅੱਜ ਡਾਇਰੈਕਟਰ ਵਜੋਂ ਨਿਵਾਜਿਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਾਈ ਕਮਾਂਡ ਦਾ, ਕੇਜਰੀਵਾਲ ਸਾਹਿਬ ਦਾ, ਸਾਡੇ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਇਸ ਤਰ੍ਹਾਂ ਦੇ ਮਿਹਨਤੀ ਲੀਡਰਾਂ ਨੂੰ ਅੱਗੇ ਲਿਆ ਕੇ ਬਾਕੀ ਵਰਕਰਾਂ ਦਾ ਮਨੋਬਲ ਵਧਾਉਣ ਦੀ ਪਹਿਲ ਕਦਮੀ ਕੀਤੀ ਹੈ। ਤੇ ਮੈਂ ਬਹੁਤ ਵਧਾਈ ਦਿੰਦਾ ਇਹਨਾਂ ਦੇ ਸਾਰੇ ਪਰਿਵਾਰ ਨੂੰ। ਤੇ ਉੱਤੋਂ ਮੈਂ ਇਹਨਾਂ ਨੂੰ ਇਹ ਵੀ ਇੱਕ ਸ਼ਹਿਰ ਦਾ ਜਿਹੜਾ ਇਹਨਾਂ ਨੇ, ਭੱਟੀ ਸਾਹਿਬ ਨੇ ਵੀ ਦੱਸਿਆ ਕਿ ਸੀਵਰੇਜ ਸਿਸਟਮ ਦਾ ਬਹੁਤ ਬੁਰਾ ਹਾਲ ਹੈ। ਮੈਂ ਚਾਹੁੰਦਾ ਕਿ ਇਹ ਆਪਣੀ ਸੇਵਾਵਾਂ ਤਨਦੇਹੀ ਨਾਲ ਨਿਭਾਉਣਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਅੰਮ੍ਰਿਤਸਰ ਤੇ ਪੰਜਾਬ ਦੇ ਵਿੱਚ ਸੀਵਰੇਜ ਸਿਸਟਮ ਇੰਪਰੂਵ ਹੋਇਆ ਦੇਖੋਗੇ, ਕਿਉਂਕਿ ਇਹ ਇੱਕ ਚੰਗੇ ਲੀਡਰ ਨੇ ਵਜੋਂ ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ ਆਪਣੇ ਅਹੁਦੇ ਦੀ ਸੇਵਾ ਕਰਨੀ ਹੈ। ਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਇਹਨਾਂ ਦਾ ਬੜਾ ਬ੍ਰਾਈਟ ਫਿਊਚਰ ਹੈ। ਇਹ ਤੇ ਸ਼ੁਰੂਆਤ ਹੈ, ਮਹਾਰਾਜ ਕਿਰਪਾ ਕਰੇ ਇਹਨਾਂ ਨੇ ਆਉਣ ਵਾਲੀਆਂ ਹੋਰ ਝੰਡੀਆਂ ਵਧਣ।